रविवार सुबह लुधियाना चंडीगढ़ हाईवे पर समराला के नजदीक गांव कोटला समशपुर में भीषण सड़क हादसा हो गया। तेज रफ्तार रेसर बाइकर ने एक्टिवा को टक्कर मारी। जोरदार टक्कर से एक बाइकर और एक्टिवा सवार महिला की मौत हो गई। गंभीर रूप से घायल होने पर एक्टिवा सवार युवक को समराला के सिविल अस्पताल लाया गया। जानकारी के मुताबिक एक मां और उसका बेटा हेडन गांव से समराला की तरफ आ रहे थे। रास्ते में उन्हें याद आया कि उनका कुछ सामान उनके घर में छूट गया है, तो उन्होंने कोटला समशपुर से अपने घर लौटने के लिए मुड़े। तभी लुधियाना की तरफ से तेज रफ्तार रेसर बाइक ने एक्टिवा को जोरदार टक्कर मार दी। टक्कर इतनी भीषण थी कि रेसर बाइक सवार और एक्टिवा सवार महिला की मौके पर ही मौत हो गई, जबकि एक्टिवा चला रहा युवक गंभीर रूप से घायल हो गया। उसे घायल हालत में सिविल समारा लाया गया। टक्कर के साथ ही रेसर बाइक में आग लग गई, जिसे फायर ब्रिगेड की मदद से बुझाया गया। मृतक महिला की पहचान हेडन निवासी परमिंदर सिंह 50 की पत्नी परमिंदर कौर के रूप में हुई है, जबकि मोटरसाइकिल सवार की पहचान चंडीगढ़ निवासी विवेक 42 के रूप में हुई है, जबकि घायल युवक की पहचान सनप्रीत सिंह पुत्र परमिंदर सिंह निवासी हेडन के रूप में हुई है। सिविल अस्पताल समराला के डॉक्टर नवदीप सिंह ने बताया कि रेसर बाइक और एक्टिवा की टक्कर में एक्टिवा सवार महिला और रेसर बाइक चला रहे युवक की मौके पर ही मौत हो गई और एक युवक गंभीर घायल अवस्था में हमारे पास लाया गया, जिसका इलाज चल रहा है।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਸੁਖਵੀਰ ਸਿੰਘ ਹੈ ਪਿਆਰੇ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕੋਟਲਾ ਸ਼ਮਸਪੁਰ ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਹੈ ਮਾੜੀ ਕਿਸਮਤ ਨਾਲ।
ਇਹ ਕਿਵੇਂ ਹੋਈ ਦੁਰਘਟਨਾ ਜੀ?
ਇਹ ਦੁਰਘਟਨਾ ਦੇਖੋ, ਇੱਕ ਧਮਾਕਾ ਹੋਇਆ। ਅਸੀਂ ਤਾਂ ਨਗਰ ਨਿਵਾਸੀ ਹਾਂ, ਅਸੀਂ ਥੋੜੀ ਦੇਰ ਬਾਅਦ ਪਹੁੰਚੇ ਹਾਂ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ, ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ, ਮੇਰਾ ਖਿਆਲ ਹੈ 150 ਅਬਵ ਉਹਨਾਂ ਦੀ ਸਪੀਡ ਹੁੰਦੀ ਹੈ। ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ, ਉਹ ਟਕਰਾਏ ਆ ਇਹਨਾਂ ਨਾਲ, ਜਿਹ ਚੋਂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਸੱਟਾਂ ਨੇ।
ਤੇ ਜਿਹੜਾ ਬਾਈਕਰ ਹੈ ਉਹ ਵੀ ਬਚਿਆ ਨਹੀਂ। ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ? ਉਲਟਾ ਸਾਨੂੰ ਕੋਈ ਇੱਥੇ ਰੁਕਿਆ, ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ, ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ। ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ, ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ। ਇਸ ਕੇ ਫੋਨ ਤੇ ਮੰਗਾ ਲਓ, ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ, ਪਰ ਉਹ ਨਹੀਂ ਦਿਖਾ ਸਕੇ। ਤੋਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐਤਵਾਰ ਨੂੰ ਸੜਕਾਂ ਤੇ ਘੁੰਮਦੇ ਨੇ, ਇਹਨਾਂ ਨੂੰ ਰੋਕਿਆ ਜਾਵੇ। ਦੇਖੋ ਹੁਣ ਦੋ ਜਾਨਾਂ ਗਈਆਂ ਨੇ, ਹੋਰ ਵੀ ਜਾ ਸਕਦੀਆਂ ਸੀ, ਕੁਝ ਵੀ ਹੋ ਸਕਦਾ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਲਗਭਗ ਕੀ ਟਾਈਮ ਹੋ ਗਿਆ? 40, 45 ਮਿੰਟ ਪਹਿਲਾਂ ਦੀ ਗੱਲ ਹੋਊਗੀ ਇਹ।
ਤੇ ਜਿਨ੍ਹਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ, ਤੇ ਉਹ ਕਿੱਥੇ ਦੇ ਰਹਿਣੇ ਵਾਲੇ, ਕੁਝ ਪਤਾ?
ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ। ਦੇਖੋ, ਐਗਜ਼ੈਕਟਲੀ I can't ਟੈਲ, ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ, ਜੋ ਸੁਣਿਆ ਉਹ ਦੱਸਦਾ ਤੁਹਾਨੂੰ। ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ, ਮਾਂ ਪੁੱਤ ਸੀਗੇ। ਮਾਂ ਮੌਕੇ ਤੇ ਮਰ ਗਈ ਆ, ਬਾਈਕਰ ਵੀ ਮੌਕੇ ਤੇ ਮਰ ਗਿਆ, ਬੱਚਾ ਜਿਹੜਾ ਉਹ ਸੀਰੀਅਸ ਹੈਗਾ, ਉਹਦੇ ਸੱਟਾਂ ਨੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਰਵਜੋਤ ਕੰਗ ਜੀ।
ਕਿਹੜਾ ਪਿੰਡ ਹੈ?
ਕੋਟਲਾ ਸ਼ਮਸ਼ਪੁਰ ਜੀ।
ਆਹ ਇੱਕ ਹਾਦਸਾ ਹੋਇਆ, ਇਹ ਕਿਵੇਂ ਹੋਇਆ ਹਾਦਸਾ?
ਹਾਂਜੀ ਹਾਂਜੀ, ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੀ ਹੋਇਆ ਜੀ। ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ। ਬਾਈਕ ਸਵਾਰ ਯਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ।
ਹੂੰ
ਇਹ 8 ਤੋਂ 10 15 ਬੰਦੇ ਹੁੰਦੇ ਨੇ, ਹਰ ਸੰਡੇ ਹੀ ਨਿਕਲਦੇ ਨੇ ਇਹ।
ਹੂੰ
ਤੇ ਇੱਕ ਇੱਥੇ ਸਾਡੇ ਕੱਟ ਆ, ਉੱਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ, ਉਹ ਜਾ ਰਹੇ ਸੀਗੇ, ਰੋਡ ਕੱਟ ਤੋਂ ਰੋਡ ਪਾਰ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ, ਤੇ ਮੌਕੇ ਤੇ ਮੁੰਡੇ ਦੀ ਵੀ ਡੈਥ ਹੋ ਗਈ, ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਦੀ ਡੈਥ ਹੋ ਗਈ ਉਹਦੀ।
ਇਹ ਐਕਟਿਵਾ ਸਵਾਰ ਕਿੱਥੇ ਦੇ ਸੀ?
ਇਹ ਨਾਲ ਹੀ ਲੋਕਲ ਹੇਡੋ ਪਿੰਡ ਆ ਸਾਡੇ ਨਾਲ ਹੀ ਬਿਲਕੁਲ, ਉੱਥੇ ਦੇ ਸੀ। ਹਾਂਜੀ, ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ, ਪਤਾ ਕਰ ਰਹੇ ਨੇ, ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ।
ਤੇ ਬਾਈਕਰ ਦੀ
ਇਹਦੇ ਨਾਲ ਦੇ ਸੀਗੇ ਜਿਹੜੇ, ਉਹ ਮੁੰਡੇ ਭੱਜ ਗਏ, ਉਹ ਖੜੇ ਨਹੀਂ ਗਏ।
ਤੇ ਬਾਈਕਰ ਦੀ ਕਿੰਨੀ ਕੁ ਸਪੀਡ ਹੋਊ?
ਬਾਈਕਰ ਤਾਂ 150 ਹੋਊਗਾ ਜੀ ਨੀਅਰ ਅਬਾਊਟ।
ਕੋਈ ਇਹਨਾਂ ਨੂੰ ਪਰਮਿਸ਼ਨ ਵਗੈਰਾ ਵੀ?
ਨਹੀਂ, ਕਹਿ ਰਹੇ ਨੇ, ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ। ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ, ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ, ਇਹਨਾਂ ਕੋਲ ਬੜੀ ਪਰਮਿਸ਼ਨ ਹੁੰਦੀ ਆ। ਇਹ ਹਾਈਵੇ ਤਾਂ ਇਸ ਉਹ ਰੋਡ ਤਾਂ ਅਲੱਗ ਹੁੰਦੇ ਨੇ ਬਾਈਕਰ ਵਾਲੇ ਤਾਂ, ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣਾ ਨਹੀਂ ਚਾਹੀਦਾ ਜੀ।
ਇਹ ਸਰ ਬਾਈਕਰ ਦੇ ਨਾਲ ਕੋਈ ਹੋਰ ਵੀ ਬਾਈਕ ਨਾਲ?
ਹਾਂ, ਸੀਗੇ ਜੀ ਨਾਲ ਦੇ, ਉਹ ਆਲਰੇਡੀ ਭੱਜ ਗਏ ਜੀ, ਉਹ ਰੁਕੇ ਨਹੀਂ। ਉਹ ਤਾਂ ਰੁਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ, ਜਾਂ ਮਰ ਗਿਆ ਜਾਂ ਕੀ ਗੱਲ ਹੈ।
ਤੇ ਜਿਹੜੇ ਆਪਣੇ ਲੇਡੀ ਦੀ ਮੌਤ ਹੋਈ ਆ, ਤੇ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ, ਹਾਂ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ, ਦੱਸ ਰਹੇ ਨੇ ਉਹਦੀ ਤਾਂ ਬੇਟਾ ਤਾਂ ਲੈ ਗਏ ਨੇ, ਸੀਰੀਅਸ ਸੀਗਾ, ਤੇ ਮਾਤਾ ਜੀ ਦੀ ਡੈਥ ਹੋ ਗਈ।
ਤੇ ਆਪਣੇ ਬੇਟੇ ਦੀ ਕਿੰਨੀ ਕੁ ਉਮਰ ਸੀ?
ਉਹਨਾਂ ਦੀ ਕਿੰਨੀ ਕੁ ਏਜ ਦੇ ਸੀ ਵੀਰ ਜੀ ਉਹ? 40 ਕੁ 45 40 ਕੁ ਸਾਲ ਦੇ ਸੀਗੇ।
ਤੇ ਮਾਤਾ ਜੀ ਦੀ ਕਿੰਨੀ ਕੁ ਉਮਰ ਹੈ?
ਮਾਤਾ ਜੀ ਸੀਗੇ 50 ਪਲੱਸ ਨੇ ਜੀ, 60 ਕੁ ਸਾਲ ਦੇ ਹੈਗੇ ਨੇ। ਹਾਂਜੀ ਹਾਂਜੀ, thank you.
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਸਏ ਤਰਸੇਮ ਲਾਲ ਹੈ ਜੀ, ਸਾਡੀ ਐਸਐਸ ਟੀਮ ਸਮਰਾਲਾ ਜੀ।
ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਸਮਰਾਲਾ ਵਿਖੇ, ਕੀ ਹੈਗੀ ਆ ਡਿਟੇਲ ਉਹਦੀ ਜੀ?
ਉਹ ਡਿਟੇਲ ਆ ਜੀ, ਆਪਸ ਵਿੱਚ ਹੀ ਦੋ ਵਹੀਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ। ਹਾਂਜੀ।
ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ?
ਇੱਕ ਰੇਸਰ ਮੋਟਰਸਾਈਕਲ ਸੀਗਾ ਜੀ।
ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੇ?
ਇਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਲੁਧਿਆਣੇ ਤੋਂ ਆ ਰਹੇ ਸੀ।
ਤੇ ਜਿਹੜੀ ਦੂਸਰੀ ਐਕਟਿਵਾ ਸੀ ਉਹ ਕਿੱਥੋਂ ਆ ਰਹੀ ਸੀ?
ਉਹ ਆਪਣੇ ਕ੍ਰੋਸ ਕਰ ਰਹੀ ਸੀਗੀ ਕੱਟ।
ਤੇ ਆਪਣੇ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਜ਼ਖਮੀ ਹੋਇਆ ਜੀ, ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਹੈ ਜੀ ਉਹਦੀ?
ਲੇਡੀ ਦੀ ਉਮਰ 45 ਕੁ ਸਾਲ ਦੱਸਦੀ ਹੈ।
ਕਿੰਨੇ ਕੁ ਵਜੇ ਦਾ ਹਾਦਸਾ?
8 ਵਜੇ, 8 ਸਵੇਰ ਦੇ।
ਕੀ ਡਾਕਟਰ ਸਾਹਿਬ, ਕੀ ਨਾਮ?
ਡਾਕਟਰ ਨਵਦੀਪ ਸਿੰਘ।
ਡਾਕਟਰ ਸਾਹਿਬ, ਇੱਕ ਐਕਸੀਡੈਂਟ
ਹਾਂਜੀ ਹੋਇਆ।
ਕੀ ਹੈਗੀ ਹੈ ਜੀ ਡਿਟੇਲ ਦਾ?
ਸਰ, ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੇਡੋਂ ਵਾਲੇ ਪਾਸੇ ਤੋਂ, ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ ਤੇ ਇੱਕ ਸਕੂਟੀ ਔਰ ਬਾਈਕ ਦੇ ਨਾਲ ਐਕਸੀਡੈਂਟ ਹੋਇਆ। ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ, ਜੋ ਸਪੋਰਟਸ ਬਾਈਕ ਚਲਾ ਰਿਹਾ ਸੀ ਉਹਦੀ ਡੈਥ ਹੋਈ ਹੈ, ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹਦੀ ਡੈਥ ਹੋਈ ਹੈ। ਨਾਲ ਉਹਨਾਂ ਦਾ ਇੱਕ ਲੜਕਾ ਸੀਗਾ, ਉਹ ਇੰਜਰਡ ਹੈ, ਉਹਦੇ ਫ੍ਰੈਕਚਰ ਹੈ।
ਸਰ, ਕਿੰਨੀ ਕੁ
ਜੋ ਬਾਈਕਰ ਹੈ ਉਹ ਲਗਭਗ 40 ਇਅਰਸ ਦੇ ਲੱਗ ਰਹੇ ਤੇ ਜੋ ਲੇਡੀ ਦੀ ਡੈਥ ਹੋਈ ਹੈ 50 ਪਲੱਸ ਹੈ।
ਤੇ ਜਿਹੜਾ ਇੰਜਰਡ ਹੋਇਆ ਉਹਦੀ
ਫ੍ਰੈਕਚਰ ਹੈ ਸਰ ਉਹਦੇ ਫਿੰਗਰ ਦੇ ਵਿੱਚ, ਬਾਕੀ ਠੀਕ ਹੈ।
ਕਿੰਨੀ ਏਜ ਹੈ
ਉਹਦੀ ਏਜ 38 ਦੇ ਲਗਭਗ ਹੈ।
ਉਹਨਾਂ ਦਾ ਪਿੰਡ ਕਿਹੜਾ?
ਹੇਡੋਂ ਦੇ ਕੋਲ ਹੀ ਰਹਿੰਦੇ ਨੇ।
ਤੇ ਜਿਹਨਾਂ ਦੀ ਡੈਥ ਹੋਈ ਹੈ ਲੇਡੀ ਦੀ, ਉਹਨਾਂ ਦਾ?
ਉਹ ਉਹਨਾਂ ਦੇ ਮਦਰ ਹੀ ਸੀਗੇ।